IPL ਅਤੇ ਮੈਚ ਫਿਕਸਿੰਗ ਦਾ ਰਿਸ਼ਤਾ ਨਾਤਾ ਕਾਫੀ ਪੁਰਾਣਾ ਰਿਹਾ ਹੈ। ਬੀਤੇ ਸਮੇਂ ਦੇ ਵਿੱਚ ਰਾਜ ਕੁੰਦਰਾ ਵਰਗੇ ਘਾਗ ਬਿਜ਼ਨਸਮੈਨ ਤੋਂ ਲੈ ਕੇ ਸ਼੍ਰੀਸ਼ਾਂਤ ਵਰਗੇ ਘਾਗ ਖਿਡਾਰੀ ਸਭ ਇਸ ਦੀ ਚਪੇਟ ਦੇ ਵਿੱਚ ਆ ਚੁੱਕੇ ਨੇ। ਮੈਂ ਪਰਸਨਲੀ ਕਦੇ IPL ਦੇ ਵਿੱਚ ਬਾਹਲਾ ਯਕੀਨ ਨਹੀਂ ਕੀਤਾ, ਪਰ ਬੀਤੇ ਬੁੱਧਵਾਰ ਜਿਹੜੀ ਘਟਨਾ ਹੋਈ ਸਨਰਾਈਜ਼ ਹੈਦਰਾਬਾਦ ਤੇ ਮੁੰਬਈ ਇੰਡੀਅਨਸ ਦੇ ਮੈਚ ਦੇ ਦੌਰਾਨ ਇਸ਼ਾਨ ਕਿਸ਼ਨ ਵੱਲੋਂ ਵਾਕਆਊਟ ਕਰ ਜਾਣਾ, ਉਸ ਘਟਨਾ ਨੇ ਜ਼ਰੂਰ IPL ਦੇ ਵਿੱਚ ਮੈਚ ਫਿਕਸਿੰਗ ਵਰਗੇ ਸਵਾਲ ਪੈਦਾ ਕਰ ਦਿੱਤੇ ਨੇ। ਵੀਡੀਓ ਤੁਸੀਂ ਥੱਲੇ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਲਗਭਗ ਵਾਈਡ ਜਾਂਦੀ ਹੋਈ ਬਾਲ ਨੂੰ, ਸ਼ਾਇਦ ਵਾਈਡ ਹੋਵੇ ਵੀ, ਦੇ ਉੱਤੇ ਇਸ਼ਾਨ ਕਿਸ਼ਨ ਨੇ ਫਲਿੱਕ ਕਰਨ ਦੀ ਕੋਸ਼ਿਸ਼ ਕੀਤੀ, ਬਾਲ ਸਿੱਧੀ ਵਿਕਟ ਕੀਪਰ ਦੇ ਹੱਥਾਂ ਦੇ ਵਿੱਚ ਚਲੀ ਗਈ। ਕੋਈ ਅਪੀਲ, ਕੋਈ ਦਲੀਲ ਨਹੀਂ ਕਿਸੇ ਵੱਲੋਂ, ਪਰ ਅੰਪਾਇਰ ਨੇ ਆਪਣਾ ਥੋੜਾ ਜਿਹਾ ਉਂਗਲੀ ਕਹਿੰਦੇ ਨੇ ਆਊਟ ਕਰਨ ਵੱਲ ਨੂੰ ਸੰਕੇਤ ਕਰਨ ਲੱਗੇ ਸੀ ਅਤੇ ਫਿਰ ਜਦੋਂ ਉਹਨਾਂ ਨੇ ਦੇਖਿਆ ਕਿ ਉਹਨਾਂ ਨੂੰ ਦੇਖ ਕੇ ਦੀਪਕ ਚਹਿਰ ਨੇ ਅਪੀਲ ਕਰ ਦਿੱਤੀ ਅਤੇ ਇੰਨੇ ਦੇ ਵਿੱਚ ਇਸ਼ਾਨ ਕਿਸ਼ਨ ਪਹਿਲਾਂ ਹੀ ਵਾਕ ਆਊਟ ਕਰ ਰਹੇ ਸੀ। ਤਾਂ ਇਹ ਸਾਰਾ ਜਿਹੜਾ ਘਟਨਾ ਦੇਖ ਕੇ ਲੱਗਦਾ ਵੀ ਸ਼ਾਇਦ all is not well in IPL, ਖਾਸ ਕਰ ਇਸ਼ਾਨ ਕਿਸ਼ਨ, ਕਿਉਂਕਿ ਉਹਨਾਂ ਨੂੰ ਇੱਕ ਵੱਡੇ ਸਕੋਰ ਦੀ ਜ਼ਰੂਰਤ ਹੈ। ਇੱਕ ਪਹਿਲੇ ਮੈਚ ਤੋਂ ਬਿਨਾਂ ਉਹਨਾਂ ਨੇ ਕਿਸੇ ਵੀ IPL ਦੇ ਮੈਚ ਦੇ ਵਿੱਚ ਸਕੋਰ ਨਹੀਂ ਬਣਾਏ ਤੇ ਇਦਾਂ ਨਹੀਂ ਕਿ ਉਹ ਪਹਿਲਾਂ ਮੈਚਾਂ ਦੇ ਵਿੱਚ ਜਿੰਨੇ ਮੈਚ ਉਹਨਾਂ ਨੇ ਇੰਡੀਆ ਲਈ ਵੀ ਖੇਲੇ ਨੇ ਕਿ ਆਪਣੇ ਆਪ ਹੀ ਵਾਕਆਊਟ ਕਰ ਗਏ ਹੋਣ। ਤੇ ਇਸ ਤਰ੍ਹਾਂ ਦਾ ਵਾਕਆਊਟ ਕਰਨਾ, ਖਾਸ ਕਰ ਜਦ ਸਨੀਕੋਮੀਟਰ ਦੇ ਉੱਤੇ ਕੁਝ ਨਹੀਂ ਸੀ, ਆਪਣੇ ਆਪ ਦੇ ਵਿੱਚ ਕਈ ਤਰ੍ਹਾਂ ਦੇ ਸਵਾਲ ਪੈਦਾ ਕਰ ਦਿੰਦਾ ਹੈ। ਆਸ ਕਰਦੇ ਹਾਂ BCCI ਤੇ ICC ਘਟਨਾ ਦੀ ਪੂਰੀ ਡੂੰਘਾਈ ਦੇ ਨਾਲ ਜਾਂਚ ਕਰੂਗੀ ਤੇ ਹੋਪਫੁਲੀ ਇਹਦੇ ਵਿੱਚ ਕੋਈ ਮੈਚ ਫਿਕਸਿੰਗ ਵਾਲੀ ਗੱਲ ਨਾ ਹੋਵੇ, ਕਿਉਂਕਿ ਇਸ਼ਾਨ ਕਿਸ਼ਨ ਇੱਕ ਬਹੁਤ ਹੀ ਵਧੀਆ ਖਿਡਾਰੀ ਆ ਤੇ ਉਸ ਦਾ ਫਿਊਚਰ ਜਿਹੜਾ ਉਸ ਦੇ ਸਾਹਮਣੇ ਹੈ। ਪਰ ਇਸ ਤਰ੍ਹਾਂ ਦੀਆਂ ਘਟਨਾਵਾਂ ਤੇ ਜ਼ਰੂਰ ਤੁਹਾਡਾ ਮਨ ਥੋੜਾ ਜਿਹਾ IPL ਵਰਗੇ ਵੱਡੇ ਟੂਰਨਾਮੈਂਟ ਤੋਂ ਥੋੜਾ ਉੱਭਰ ਜਾਂਦਾ, ਥੋੜਾ ਜਿਹਾ ਖੱਟਾ ਜਿਹਾ ਹੋ ਜਾਂਦਾ ਵੀ ਤੁਸੀਂ ਆਪਣੀ ਟੀਮਾਂ ਦੀ ਇੰਨੀ ਇਮੋਸ਼ਨਲ ਹੋ ਕੇ ਸਪੋਰਟ ਕਰਦੇ ਹੋ ਤੇ ਐਂਡ ਦੇ ਵਿੱਚ ਜੇ ਮੈਚ ਫਿਕਸਿੰਗ ਵਰਗੀ ਕੋਈ ਗੱਲ ਨਿਕਲਦੀ ਹੈ ਇਹਨਾਂ ਟੂਰਨਾਮੈਂਟਾਂ ਦੇ ਵਿੱਚ, ਤਾਂ ਆਬਵੀਅਸਲੀ ਦਰਸ਼ਕਾਂ ਲਈ ਇਹ ਕੋਈ ਬੜੀ ਵਧੀਆ ਗੱਲ ਨਹੀਂ ਹੈ ਤੇ ਦਰਸ਼ਕਾਂ ਲਈ ਉਹਨਾਂ ਦਾ ਯਕੀਨ ਤੋੜਨ ਵਾਲੀ ਗੱਲ ਆ। ਤੇ ਆਸ ਕਰਦੇ ਆ ਬਾਕੀ ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਲੱਗ ਜੂ ਦੁੱਧ ਦਾ ਦੁੱਧ, ਪਾਣੀ ਦਾ ਪਾਣੀ, ਤੇ ਆਸ ਕਰਦੇ ਆ ਕੋਈ ਮੈਚ ਫਿਕਸਿੰਗ ਵਰਗੀ ਗੱਲ ਨਹੀਂ ਹੋਊਗੀ, ਪਰ ਇਸ ਤਰ੍ਹਾਂ ਦੀ ਘਟਨਾ, ਇਹ ਘਟਨਾ ਜ਼ਰੂਰ IPL ਦੇ ਉੱਤੇ ਸਵਾਲੀਆ ਨਿਸ਼ਾਨ ਪੈਦਾ ਕਰਦੀ ਹੈ।